ਲੋਕ ਤਾਕਤ ਕਿੰਨੀ ਵੱਡੀ ਚੀਜ਼ ਹੈ, ਇਹਦਾ ਇੱਕ ਵੱਡਾ ਜਲਵਾ ਹੁਣ ਫਿਰ ਦੇਖਣ ਨੂੰ ਮਿਲਿਆ। ਤੇ ਲੋਕ ਤਾਕਤ ਦੇ ਤੂਫਾਨ ਅੱਗੇ ਕਿਵੇਂ ਵੱਡੀਆਂ ਵੱਡੀਆਂ ਸਰਕਾਰਾਂ, ਪ੍ਰਧਾਨ ਮੰਤਰੀ, ਰਾਸ਼ਟਰਪਤੀ, ਗ੍ਰਹਿ ਮੰਤਰੀ ਤੇ ਮੰਤਰੀ ਹਵਾ ਦੇ ਕੱਖਾਂ ਵਾਂਗ ਉੱਡ ਜਾਂਦੇ ਨੇ, ਇਹਦਾ ਭਰਪੂਰ ਜਲਵਾ ਹੁਣ ਫਿਰ ਵੇਖਣ ਨੂੰ ਮਿਲਿਆ। ਤੇ ਇਹ ਮਾਮਲਾ ਭਾਰਤ ਦੇ ਗੁਆਂਢੀ ਦੇਸ਼ ਨੇਪਾਲ ਦੇ ਵਿੱਚ ਵਾਪਰਿਆ। ਦੇਖੋ, ਉੱਥੇ ਹੋਇਆ ਕੀ ਹੈ? ਪ੍ਰਧਾਨ ਮੰਤਰੀ ਦੇ ਘਰ ਨੂੰ ਅੱਗ ਲਾ ਦਿੱਤੀ ਗਈ ਹੈ, ਰਾਸ਼ਟਰਪਤੀ ਦੇ ਘਰ ਨੂੰ ਅੱਗ ਲਾ ਦਿੱਤੀ ਗਈ ਹੈ, ਇੱਕ ਐਕਸ ਪ੍ਰਧਾਨ ਮੰਤਰੀ ਦੀ ਘਰ ਵਾਲੀ ਨੂੰ ਲੋਕਾਂ ਨੇ ਜਿੰਦਾ ਸਾੜ ਦਿੱਤਾ ਹੈ। ਉੱਥੋਂ ਦੀ ਪਾਰਲੀਮੈਂਟ, ਉੱਥੋਂ ਦੀ ਸੰਸਦ ਜਨਤਾ ਨੇ, ਲੋਕਾਂ ਨੇ ਸਾੜ ਦਿੱਤੀ ਹੈ, ਅੱਗ ਲਾ ਦਿੱਤੀ ਹੈ। ਉੱਥੋਂ ਦਾ ਪ੍ਰਧਾਨ ਮੰਤਰੀ ਜਿਹੜਾ ਓਲੀ, ਉਹ ਦੇਸ਼ ਛੱਡ ਕੇ ਭੱਜਣ ਦੀ ਕੋਸ਼ਿਸ਼ ਦੇ ਵਿੱਚ ਲੱਗਾ ਹੋਇਆ। ਪਿਛਲੇ ਦਿਨੀਂ ਆਪਾਂ ਸੁਣਿਆ ਸੀ ਕਿ ਜਿਹੜਾ ਭਾਰਤ ਦਾ ਗੁਆਂਢੀ ਦੇਸ਼ ਬੰਗਲਾਦੇਸ਼ ਹੈ, ਉੱਥੋਂ ਦੀ ਪ੍ਰਧਾਨ ਮੰਤਰੀ ਜਿਹੜੀ ਹਸੀਨਾ, ਸ਼ੇਖ ਹਸੀਨਾ, ਉਹ ਵੀ ਕਿਵੇਂ ਜਦੋਂ ਲੋਕਾਂ ਨੇ ਉੱਥੇ, ਜਨਤਾ ਨੇ ਆਵਾਜ਼ ਉਠਾਈ, ਬਗਾਵਤ ਹੋਈ, ਤਾਂ ਕਿਵੇਂ ਉੱਥੋਂ ਭੱਜ ਕੇ ਰਾਤੋਂ ਰਾਤ ਭਾਰਤ ਆ ਕੇ ਉਹਨੇ ਸ਼ਰਨ ਲਈ। ਇਸੇ ਤਰ੍ਹਾਂ ਨੇਪਾਲ ਦਾ ਪ੍ਰਧਾਨ ਮੰਤਰੀ ਓਲੀ ਦੁਬਈ ਜਾਣ ਦੀ ਕੋਸ਼ਿਸ਼ ਦੇ ਵਿੱਚ ਲੱਗਾ ਹੋਇਆ ਔਰ ਸਭ ਤੋਂ ਪਹਿਲਾਂ ਗ੍ਰਹਿ ਮੰਤਰੀ ਨੇ ਅਸਤੀਫਾ ਦਿੱਤਾ ਤੇ ਫਿਰ ਸਾਰੇ ਮੰਤਰੀਆਂ ਨੂੰ ਅਸਤੀਫਾ ਦੇਣਾ ਪਿਆ। ਹੁਣ ਮਾਮਲਾ ਕੀ ਹੈ, ਜਰਾ ਗੌਰ ਨਾਲ ਸਮਝੋ। ਮਾਮਲਾ ਜਿਹੜਾ ਹੈ, ਇਹ ਸਮਝਣ ਵਾਲਾ ਹੈ। ਸਭ ਤੋਂ ਪਹਿਲਾਂ ਇੱਕ ਬੇਨਤੀ ਕਰਦੇ ਹਾਂ ਕਿ ਜੇ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਤੇ ਫੋਲੋ ਕਰ ਲਓ ਤੇ ਜਿਹੜਾ ਬੈਲ ਵਾਲਾ, ਘੰਟੀ ਵਾਲਾ ਬਟਨ ਹੈ, ਸਬਸਕ੍ਰਾਈਬ ਕਰਕੇ ਆਏਗਾ, ਉਹ ਘੰਟੀ ਵਾਲੇ ਬੈਲ ਨੂੰ, ਬਟਨ ਨੂੰ ਜ਼ਰੂਰ ਦਬਾ ਦਿਓ ਤੇ ਆਲ ਕਰ ਦਿਓ ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਸਹੀ ਜਾਣਕਾਰੀ ਟਾਈਮ ਸਿਰ ਪਹੁੰਚਦੀ ਰਹੇ। ਹੋਇਆ ਕੀ? ਨੇਪਾਲ ਦੀ ਸਰਕਾਰ ਨੇ ਲੋਕਾਂ ਦੇ ਨਾਲ ਪੰਗਾ ਲੈ ਲਿਆ ਤੇ ਉਹ ਜਿਵੇਂ ਕਹਿੰਦੇ ਆ ਕਿ ਕਿੱਥੇ ਹੁਣ ਭੱਜੇਗਾ ਬੋਕ ਦੇ ਸਿੰਗਾਂ ਨੂੰ ਹੱਥ ਲਾ ਕੇ, ਉਹ ਗੱਲ ਵਾਪਰੀ ਭਾਈ। ਨੇਪਾਲ ਦੀ ਸਰਕਾਰ ਨੇ ਲੋਕਾਂ ਨਾਲ ਪੰਗਾ ਇਸ ਤਰ੍ਹਾਂ ਲਿਆ ਕਿ ਜਿਹੜਾ ਸੋਸ਼ਲ ਮੀਡੀਆ, ਲੋਕਾਂ ਨੂੰ ਥੋੜ੍ਹੀ ਬਹੁਤ ਆਦਾਨ ਪ੍ਰਦਾਨ ਦੀ ਜ਼ੁਬਾਨ ਦਿੱਤੀ ਸੋਸ਼ਲ ਮੀਡੀਆ ਨੇ, ਉਹ ਸਾਰੀਆਂ ਐਪ ਨੇਪਾਲ ਦੀ ਸਰਕਾਰ ਨੇ ਬੰਦ ਕੀਤੀਆਂ। YouTube, Facebook, X, Twitter, ਇੱਕ ਵਾਰ ਸਾਰਾ ਕੁਝ ਨੇਪਾਲ ਸਰਕਾਰ ਨੇ ਬੰਦ ਕੀਤਾ। ਨੇਪਾਲ ਦੀ ਹਕੂਮਤ ਨੂੰ, ਸਰਕਾਰ ਨੂੰ ਲੱਗਦਾ ਸੀ ਕਿ ਸਾਡੇ ਕੋਲ ਇੰਨੀ ਫੌਜ, ਇੰਨੀ ਪੁਲਿਸ, ਅਸੀਂ ਜੋ ਮਰਜ਼ੀ ਕਰ ਸਕਦੇ ਹਾਂ, ਇਹ ਲੋਕ ਕਿੱਡੀ ਕੁ ਚੀਜ਼ ਨੇ। ਪਰ ਲੋਕਾਂ ਨੇ ਬਰਦਾਸ਼ਤ ਨਹੀਂ ਕੀਤਾ। ਲੋਕਾਂ ਨੇ, ਖਾਸ ਕਰ ਜੈਨ ਜ਼ੀ ਬੋਲਦੇ ਆ ਜਿਹਨੂੰ, ਮਤਲਬ ਜਿਹੜੇ 1997 ਤੋਂ 2010 ਦੇ ਅੰਦਰ ਅੰਦਰ ਜਿਹੜੇ ਪੈਦਾ ਹੋਈ ਹੈ ਜਨਰੇਸ਼ਨ, ਯੰਗ ਜਨਰੇਸ਼ਨ, ਉਸ ਜਵਾਨੀ ਦੇ ਹੜ੍ਹ ਨੇ ਸਰਕਾਰ ਦੇ ਛੱਕੇ ਛੁਡਾਤੇ। ਲੱਖਾਂ ਦੀ ਤਾਦਾਦ ਦੇ ਵਿੱਚ ਜਵਾਨੀ ਦਾ ਹੜ੍ਹ ਜਦੋਂ ਮੰਤਰੀਆਂ ਦੇ ਤੇ ਪਾਰਲੀਮੈਂਟ ਵੱਲ ਵਧਿਆ, ਤਾਂ ਫਿਰ ਪੁਲਿਸ ਤੇ ਫੌਜ ਤੋਂ ਗੋਲੀ ਚਲਵਾਈ ਗਈ। 20 ਦੇ ਕਰੀਬ ਜਿਹੜੇ ਨੌਜਵਾਨ ਹੈ, ਉਹਨਾਂ ਨੂੰ ਮਾਰਿਆ ਗਿਆ ਔਰ ਉਸ ਤੋਂ ਬਾਅਦ 400 ਦੇ ਕਰੀਬ ਜ਼ਖਮੀ ਕਰ ਦਿੱਤੇ ਗਏ ਪੁਲਿਸ ਤੇ ਸਰਕਾਰ ਵੱਲੋਂ। ਫਿਰ ਕੀ ਸੀ? ਫਿਰ ਲੋਕਾਂ ਦੇ ਜੋਸ਼ ਦਾ ਤੂਫਾਨ ਆ ਗਿਆ, ਫਿਰ ਜਨ ਸੈਲਾਬ, ਫਿਰ ਲੋਕ ਸ਼ਕਤੀ ਆਪ ਮੁਹਾਰੇ ਜਿਹੜੀ ਆ ਉਹ ਉਮੜੀ। ਤੇ ਫਿਰ ਜਿਵੇਂ ਉਹ ਕਹਿੰਦੇ ਨੇ, ਸੱਚ ਦੇ ਸੰਗਰਾਮ ਨੇ ਹਰਨਾ ਨਹੀਂ, ਸਿਦਕ ਸਾਡੇ ਨੇ ਕਦੇ ਮਰਨਾ ਨਹੀਂ, ਆਉਣ ਵਾਲਾ ਕੱਲ੍ਹ ਹੈ ਸਾਡਾ ਦੋਸਤੋ, ਰਾਜੀਨਾਮਾ ਵਕਤ ਨਾਲ ਕਰਨਾ ਨਹੀਂ। ਫਿਰ ਇਹੀ ਗੱਲ ਹੋਈ, ਲੋਕਾਂ ਨੇ 20 ਵਿਅਕਤੀਆਂ ਦੇ ਮਾਰੇ ਜਾਣ ਤੋਂ ਬਾਅਦ ਰਾਜੀਨਾਮਾ ਨਹੀਂ ਕੀਤਾ, ਫਿਰ ਉਹ ਤੂਫਾਨ ਬਣ ਗਏ। ਫਿਰ ਲੋਕਾਂ ਦੇ ਹੜ੍ਹ ਨੇ ਮੰਤਰੀਆਂ ਦੇ ਘਰਾਂ ਨੂੰ ਅੱਗਾਂ ਲਾਉਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਗ੍ਰਹਿ ਮੰਤਰੀ ਨੇ ਅਸਤੀਫਾ ਦਿੱਤਾ, ਨੇਪਾਲ ਦੇ ਗ੍ਰਹਿ ਮੰਤਰੀ ਨੇ, ਰਾਸ਼ਟਰਪਤੀ ਨੇ ਅਸਤੀਫਾ ਦਿੱਤਾ, ਫਿਰ ਪ੍ਰਧਾਨ ਮੰਤਰੀ ਨੇ ਅਸਤੀਫਾ ਦਿੱਤਾ, ਦੂਜੇ ਸਾਰੇ ਮੰਤਰੀਆਂ ਨੇ ਅਸਤੀਫੇ ਦੇ ਦਿੱਤੇ। ਲੋਕਾਂ ਨੇ ਦੌੜਾ ਦੌੜਾ ਕੇ ਕੁੱਟੇ, ਪਾਰਲੀਮੈਂਟ ਨੂੰ, ਸੰਸਦ ਨੂੰ ਅੱਗ ਲਾ ਦਿੱਤੀ। ਐਕਸ ਪ੍ਰਧਾਨ ਮੰਤਰੀ ਦੀ ਇੱਕ ਘਰ ਵਾਲੀ ਦਿਸ ਗਈ ਲੋਕਾਂ ਨੂੰ, ਉਹ ਵੀ ਲੋਕਾਂ ਨੇ ਅੱਗ ਦੇ ਵਿੱਚ ਫੂਕ ਦਿੱਤੀ। ਤਾਂ ਫਿਰ ਕਿੰਨੇ ਸਾਰੇ ਮੰਤਰੀਆਂ ਦੇ ਘਰਾਂ ਨੂੰ ਵੀ ਅੱਗ ਦੇ ਹਵਾਲੇ ਕੀਤਾ ਗਿਆ। ਫਿਰ ਉੱਥੋਂ ਦੀ ਸਰਕਾਰ ਹੁਣ ਇਹ ਕਹਿ ਰਹੀ ਆ, ਦੂਜੇ ਦੇਸ਼ਾਂ ਤੋਂ ਵੀ ਮਦਦ ਮੰਗ ਰਹੀ ਆ ਕਿ ਸਾਡੀ ਮਦਦ ਕਰੋ, ਸਾਡੇ ਦੇਸ਼ ਦੇ ਲੋਕਾਂ ਨੂੰ ਸ਼ਾਂਤ ਕਰਨ ਦੇ ਲਈ ਸਾਨੂੰ ਮਦਦ ਦਿਓ। ਉਹ ਨੇਪਾਲ ਦੀ ਸਰਕਾਰ ਜਿਹਦੇ ਕੋਲ ਬੰਬਾਂ, ਤੋਪਾਂ, ਬੰਦੂਕਾਂ, ਟੈਂਕ, ਜਹਾਜ਼ ਸਭ ਕੁਝ ਹੈਗਾ, ਲੋਕ ਸ਼ਕਤੀ ਦੇ ਅੱਗੇ ਬੇਵਸ ਹੋ ਗਈ। ਲੋਕ ਸ਼ਕਤੀ ਸੱਚਮੁੱਚ ਵੱਡੀ ਸ਼ਕਤੀ ਹੈ। ਗੱਲ ਸਿਰਫ ਚੇਤਨਾ ਦੀ ਘਾਟ ਜਾਂ ਸਮਝਦਾਰੀ ਦੀ ਘਾਟ ਕਾਰਨ ਰੁਕੀ ਰਹਿੰਦੀ ਹੈ। ਜੇਕਰ ਭਾਰਤ ਦੇ ਵਿੱਚ ਵੀ ਲੋਕਾਂ 'ਚ ਚੇਤਨਾ ਆ ਗਈ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਪਾਰਟੀਆਂ ਅੱਜ ਰਾਜ ਕਰ ਰਹੀਆਂ ਨੇ, ਲੋਕਾਂ ਨੂੰ ਝੂਠੇ ਲਾਰੇ ਲਾ ਕੇ, ਬੁੱਧੂ ਬਣਾ ਕੇ, ਇਹ ਪਾਰਟੀਆਂ ਨਹੀਂ ਰਹਿਣਗੀਆਂ, ਨਾ ਆਹ ਲੀਡਰ ਰਾਜ ਕਰ ਸਕਣਗੇ। ਚੇਤਨਾ ਆ ਗਈ, ਜਦ ਜਾਗਰਤੀ ਆ ਗਈ, ਇਹਨਾਂ ਪਾਰਟੀਆਂ ਦੇ ਚਮਚੇ ਕੜਛੇ ਲੋਕ ਨਹੀਂ ਬਣਨਗੇ, ਨਹੀਂ ਬਣਨਗੇ। ਫਿਰ ਪਾਰਟੀਆਂ ਵੀ ਲੋਕਾਂ ਦੀਆਂ ਨਵੀਆਂ ਹੋਣਗੀਆਂ, ਲੀਡਰ ਵੀ ਫਿਰ ਸ਼ਹੀਦ ਭਗਤ ਸਿੰਘ ਵਰਗੇ, ਕਰਤਾਰ ਸਿੰਘ ਸਰਾਭੇ ਵਰਗੇ, ਗਦਰੀ ਬਾਬਿਆਂ ਵਰਗੇ, ਊਧਮ ਸਿੰਘ ਵਰਗੇ ਉਹੋ ਜਿਹੇ ਹੋਣਗੇ। ਫਿਰ ਲੋਕ ਪੱਖੀ ਰਾਜ ਪੰਜਾਬ ਦੇ ਵਿੱਚ ਔਰ ਭਾਰਤ ਦੇ ਵਿੱਚ ਵੀ ਚੱਲੇਗਾ। ਸੋ ਨੇਪਾਲ ਦੇ ਵਿੱਚ ਇਸ ਟਾਈਮ ਬੜੀ ਵਿਸਫੋਟਕ ਸਥਿਤੀ ਬਣੀ ਹੋਈ ਹੈ। ਨੇਪਾਲ ਦੀ ਸਰਕਾਰ ਤੋਂ ਹੁਣ ਉੱਥੇ ਲੋਕਾਂ ਦੀ ਬਗਾਵਤ ਸਾਂਭੀ ਨਹੀਂ ਜਾ ਰਹੀ ਔਰ ਨੇਪਾਲ ਦੀ ਸਰਕਾਰ ਹੁਣ ਅੱਕੀਂ ਪਲਾਈ ਹੱਥ ਮਾਰ ਰਹੀ ਹੈ। ਭਾਰਤ ਦੇ ਵਿੱਚ ਵੀ ਸੋਸ਼ਲ ਮੀਡੀਆ ਦੇ ਉੱਪਰ ਕਈ ਤਰ੍ਹਾਂ ਦੀਆਂ ਰੋਕਾਂ ਲਾਉਣ ਦੀ ਕੋਸ਼ਿਸ਼ ਭਾਰਤ ਸਰਕਾਰ ਨੇ ਕਈ ਵਾਰ ਕੀਤੀ ਹੈ।
ਕਈ ਵਾਰ ਇਸ ਤਰ੍ਹਾਂ ਕੀਤਾ ਗਿਆ ਕਿ ਜਿਹੜੇ ਲੋਕ ਖੁੱਲ੍ਹੇਆਮ ਵਿਚਾਰ ਪੇਸ਼ ਨਾ ਕਰ ਸਕਣ ਸੋਸ਼ਲ ਮੀਡੀਆ ਤੇ, ਜਾਂ ਸਰਕਾਰ ਤੇ ਸਵਾਲ ਨਾ ਖੜ੍ਹੇ ਕਰ ਸਕਣ, ਜਾਂ ਜਿਹੜੇ ਸਾਡੇ ਵਰਗੇ ਸੋਸ਼ਲ ਮੀਡੀਆ ਤੇ ਲਗਾਤਾਰ ਸਵਾਲ ਖੜ੍ਹੇ ਕਰਦੇ ਨੇ, ਲੱਖਾਂ ਨੇ, ਉਹਨਾਂ ਸਾਰਿਆਂ ਦੀ ਜ਼ੁਬਾਨ ਨੂੰ ਰੋਕਿਆ ਜਾ ਸਕੇ। ਇਹਦੇ ਲਈ ਕਈ ਤਰ੍ਹਾਂ ਦੀਆਂ ਨੀਤੀਆਂ ਤੇ ਕਾਨੂੰਨ ਬਣਾਉਣ ਦੀ ਸਰਕਾਰ ਨੇ ਕੋਸ਼ਿਸ਼ ਕੀਤੀ ਹੈ, ਜਿਹੜੀ ਅਜੇ ਵੀ ਜਾਰੀ ਹੈ। ਤਾਂ ਜੇ ਨੇਪਾਲ ਦੇ ਵਿੱਚ ਆਹ ਕੁਝ ਹੋ ਸਕਦਾ ਹੈ, ਤਾਂ ਭਾਰਤ ਦੇ ਵਿੱਚ ਵੀ ਹੋ ਸਕਦਾ ਹੈ। ਭਾਰਤ ਦੀਆਂ ਸਿਆਸਤਾਂ ਨੂੰ ਵੀ ਥੋੜ੍ਹਾ ਜਿਹਾ ਸੋਚ ਸਮਝ ਕੇ ਚੱਲਣਾ ਚਾਹੀਦਾ ਹੈ। ਲੋਕ ਸ਼ਕਤੀ ਬਹੁਤ ਵੱਡੀ ਹੁੰਦੀ ਹੈ, ਇਸੇ ਕਰਕੇ ਲੋਕਤੰਤਰ ਨੂੰ ਸਭ ਤੋਂ ਵੱਡਾ ਨਾਂ ਦਿੱਤਾ ਜਾਂਦਾ ਹੈ। ਭਾਰਤ ਨੂੰ Big democracy of the world ਕਿਹਾ ਜਾਂਦਾ ਹੈ, ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਕਿਹਾ ਜਾਂਦਾ ਹੈ। ਪਰ ਜੇ ਲੋਕਾਂ ਦੀ ਆਵਾਜ਼, ਲੋਕਾਂ ਦੀ ਇੱਛਾ, ਲੋਕਾਂ ਦੀ ਮਰਜ਼ੀ ਨੂੰ ਅੱਖੋਂ ਪਰੋਖੇ ਕੀਤਾ ਜਾਏਗਾ, ਜਿਹੜੀ ਵੀ ਪਾਰਟੀ ਦੀ ਸਰਕਾਰ ਕਰੇਗੀ, ਉਹ ਹੂੰਝ ਦਿੱਤੀ ਜਾਏਗੀ। ਦਿੱਲੀ ਦੇ ਵਿੱਚ ਕਿਸਾਨ ਗਏ, ਸਰਕਾਰ ਨੇ ਤਿੰਨ ਖੇਤੀ ਕਾਨੂੰਨ ਬਣਾਏ, ਕਾਰਪੋਰੇਟਾਂ ਦੇ ਫਾਇਦੇ ਲਈ ਬਣਾਏ। ਕਿਸਾਨਾਂ ਨੇ ਪਹਿਲਾਂ 2-2.5 ਮਹੀਨੇ ਵੈਸੇ ਕਿਹਾ ਕਿ ਇਹ ਕਾਨੂੰਨ ਗਲਤ ਨੇ, ਰੱਦ ਕਰੋ, ਸਰਕਾਰ ਨੇ ਨਹੀਂ ਸੁਣਿਆ। ਫਿਰ ਕਿਸਾਨਾਂ ਦੇ ਹੜ੍ਹ ਦਿੱਲੀ ਵੱਲ ਨੂੰ ਹੋ ਤੁਰੇ, ਬੜੀਆਂ ਰੋਕਾਂ ਰਸਤੇ ਸਰਕਾਰ ਨੇ ਲਾਉਣ ਦੀ ਕੋਸ਼ਿਸ਼ ਕੀਤੀ, ਸੜਕਾਂ ਤੋੜੀਆਂ, ਸੜਕਾਂ ਤੇ ਟੋਏ ਪੱਟੇ, ਕਿਤੇ ਮਿੱਟੀ ਦੇ ਢੇਰ ਸੜਕਾਂ ਤੇ ਲਾਏ, ਕਿਤੇ ਅੱਗੇ ਕੁਛ ਲਾਇਆ, ਕਿਤੇ ਕੁਛ ਲਾਇਆ, ਪੱਥਰ ਲਾਏ। ਸਾਰੀਆਂ ਰੋਕਾਂ ਤੋੜ ਕੇ ਲੋਕ ਤਿੰਨ ਕਾਨੂੰਨ ਰੱਦ ਕਰਾਉਣ ਲਈ ਦਿੱਲੀ ਦੀਆਂ ਬਰੂਹਾਂ ਤੇ ਜਾ ਡਟੇ ਤੇ ਤਿੰਨ ਚਾਰ ਚੁਫੇਰਿਓਂ ਦਿੱਲੀ ਨੂੰ ਪਾ ਕੇ ਘੇਰਾ ਵੱਡੇ ਮਾਰਗਾਂ ਦੇ ਉੱਪਰ ਜਿਹੜੇ ਕਿਸਾਨ ਮਜ਼ਦੂਰ ਨੇ ਉਹ ਡਟ ਗਏ ਸੀਗੇ। ਤੇ ਆਖਰ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਲੋਕਾਂ ਤੋਂ ਮਾਫੀ ਮੰਗ ਕੇ ਤਿੰਨ ਕਾਨੂੰਨ ਵਾਪਸ ਲੈਣੇ ਪਏ ਸੀ। ਪੰਜਾਬ ਸਰਕਾਰ ਨੇ ਪਿਛਲੇ ਦਿਨੀਂ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਂਦੀ, ਲਾਗੂ ਕਰਨ ਦੀ ਕੋਸ਼ਿਸ਼ ਕੀਤੀ। ਪਹਿਲਾਂ ਪੰਜਾਬ ਸਰਕਾਰ ਦੇ ਮੰਤਰੀ ਬੜੇ ਹੰਕਾਰ 'ਚ ਬੋਲਦੇ ਰਹੇ ਕਿ ਇਹ ਤਾਂ ਲਾਗੂ ਹੋਵੇਗੀ, ਇਹ ਤਾਂ ਹੋ ਕੇ ਰਹੇਗੀ। ਜਿਹੜੇ ਆਮ ਆਦਮੀ ਪਾਰਟੀ ਦੇ ਕਈ ਹੇਠਲੇ ਆਗੂ ਸੀ, ਉਹ ਵੀ ਬੜਾ ਉੱਚੀ ਉੱਚੀ ਬੋਲਦੇ ਰਹੇ ਕਿ ਇਹ ਤਾਂ ਹੁਣ ਲਾਗੂ ਹੋਊਗੀ। ਪਰ ਆਖਰ ਪੰਜਾਬ ਸਰਕਾਰ ਨੂੰ ਵੀ ਮੋਦੀ ਵਾਂਗ ਲੈਂਡ ਪੂਲਿੰਗ ਪਾਲਿਸੀ ਵਾਪਸ ਕਰਨੀ ਪਈ ਹੈ। ਜਿੱਥੇ ਜਿੱਥੇ ਵੀ ਲੋਕ ਸ਼ਕਤੀ ਦੇ ਨਾਲ ਕਿਸੇ ਵੀ ਹਕੂਮਤ ਨੇ ਅੱਜ ਤੱਕ ਪੰਗਾ ਲਿਆ, ਜਿਹੜਾ ਲੋਕਾਂ ਨਾਲ ਖਿਆ, ਉਹਦਾ ਕੱਖ ਨਾ ਰਿਹਾ। ਇਹ ਗੱਲ ਨੇਪਾਲ ਨੇ ਫਿਰ ਸਾਬਤ ਕਰ ਦਿੱਤੀ ਹੈ। ਪਹਿਲਾਂ ਜਦੋਂ ਕਈ ਹੋਰ ਦੇਸ਼ਾਂ ਦੇ ਵਿੱਚ ਵੀ ਪਿਛਲੇ 20 ਸਾਲਾਂ ਦੇ ਵਿੱਚ ਬਗਾਵਤਾਂ ਹੋਈਆਂ, ਲੋਕ ਸ਼ਕਤੀਆਂ ਜਿਹੜੀਆਂ ਨੇ ਉਹਨਾਂ ਨੇ ਇੱਕਦਮ ਤਖਤੇ ਪਲਟੇ। ਤਿੰਨ ਚਾਰ ਦੇਸ਼ਾਂ ਦੇ ਵਿੱਚ ਪਿਛਲੇ 20 ਸਾਲਾਂ ਦੇ ਵਿੱਚ ਇੰਜ ਹੋ ਚੁੱਕਾ ਤੇ ਪਹਿਲੇ ਤਿੰਨ ਚਾਰ ਤੋਂ ਬਾਅਦ ਬੰਗਲਾਦੇਸ਼ ਤੇ ਨੇਪਾਲ ਦੇ ਵਿੱਚ ਹੁਣ ਇੰਜ ਹੋਇਆ। ਨੇਪਾਲ ਦੇ ਵਿੱਚ ਪਹਿਲਾਂ ਵੀ ਲੋਕ ਸ਼ਕਤੀ ਨੇ ਰਾਜੇ ਗਿਆਨ ਇੰਦਰ ਦਾ ਤਖਤਾ ਪਲਟਿਆ ਸੀ।
ਜਿਹੜਾ ਲੰਬੇ ਟਾਈਮ ਤੋਂ ਜਿਹੜਾ ਇੱਕ ਰਾਜਸ਼ਾਹੀ ਦਾ ਪਰਿਵਾਰ ਨੇਪਾਲ ਦੇ ਵਿੱਚ ਰਾਜ ਕਰਦਾ ਆ ਰਿਹਾ ਸੀ, ਉਸ ਰਾਜੇ ਨੂੰ ਰਾਤੋਂ ਰਾਤ ਲੋਕਾਂ ਨੇ ਘੇਰਿਆ ਸੀਗਾ, ਦਬੱਲਿਆ ਸੀ, ਭਜਾਇਆ ਸੀ ਔਰ ਉਹਦਾ ਟੱਬਰ ਵੀ ਇੱਥੋਂ ਦੇਸ਼ ਛੱਡ ਕੇ ਨਿਕਲਿਆ ਸੀ। ਉਹੀ ਸਥਿਤੀ ਨੇਪਾਲ ਦੇ ਵਿੱਚ ਅੱਜ ਬਣੀ ਹੈ। ਹੁਣ ਨੇਪਾਲ ਦੀ ਸਰਕਾਰ ਚੀਕਾਂ ਮਾਰ ਰਹੀ ਹੈ, ਭਾਰਤ ਵਰਗੇ ਦੇਸ਼ਾਂ ਨੂੰ ਆਵਾਜ਼ਾਂ ਮਾਰ ਰਹੀ ਹੈ ਔਰ ਭਾਰਤ ਹੋ ਸਕਦਾ ਮਦਦ ਕਰੇ ਉਹਨਾਂ ਦੀ, ਪਰ ਮੈਨੂੰ ਲੱਗਦਾ ਹੈ ਕਿ ਲੋਕਾਂ ਦੀ ਇੱਛਾ ਨਾਲ ਖੜਨਾ ਚਾਹੀਦਾ ਸਰਕਾਰਾਂ ਨੂੰ। ਚਾਰ ਉਹ ਵਿਅਕਤੀ ਜਿਹੜੇ ਸਿਆਸਤਾਂ ਕਰਕੇ ਆਪਦੀ ਡਿਕਟੇਟਰਸ਼ਿਪ ਦੀਆਂ ਮਰਜ਼ੀਆਂ ਲੋਕਾਂ ਤੇ ਥੋਪਦੇ ਨੇ, ਉਹਨਾਂ ਨਾਲ ਨਹੀਂ ਖੜਨਾ ਚਾਹੀਦਾ। ਭਾਰਤ ਦੀ ਸਰਕਾਰ ਨੂੰ ਵੱਡੀ ਵਿਸ਼ਾਲ ਜਨਤਾ ਨਾਲ ਖੜਨਾ ਚਾਹੀਦਾ ਤੇ ਵਿਸ਼ਾਲ ਜਨਤਾ ਉੱਥੋਂ ਦੀ ਜੋ ਚਾਹ ਰਹੀ ਹੈ, ਉਹ ਕਰ ਰਹੀ ਹੈ। ਕਿਹਨੇ ਹੱਕ ਦਿੱਤਾ ਸੀ ਸਰਕਾਰ ਨੂੰ ਕਿ ਤੁਸੀਂ ਸੋਸ਼ਲ ਮੀਡੀਆ ਨੂੰ ਬੈਨ ਕਰ ਦਿਓ, ਪਾਬੰਦੀ ਲਾ ਦਿਓ? ਔਰ ਕਿਹਨੇ ਹੱਕ ਦਿੱਤਾ ਸੀ ਸਰਕਾਰ ਨੂੰ ਕਿ ਜੇ ਲੋਕਾਂ ਦੇ ਧੀਆਂ ਪੁੱਤ ਇਸ ਚੀਜ਼ ਦਾ ਇਕੱਠੇ ਹੋ ਕੇ ਵਿਰੋਧ ਕਰ ਰਹੇ ਨੇ ਤਾਂ ਉਹਨਾਂ ਤੇ ਗੋਲੀ ਚਲਾ ਕੇ ਤੇ ਉਹਨਾਂ ਦੇ 20 ਪੁੱਤ ਮਾਰ ਦਿਓ ਤੇ 400 ਨੂੰ ਜ਼ਖਮੀ ਕਰ ਦਿਓ? ਤੇ ਜੇਕਰ ਨੇਪਾਲ ਦੀ ਸਰਕਾਰ ਨੇ ਇਹ ਕੀਤਾ ਹੈ ਤਾਂ ਫਿਰ ਇਹਨੂੰ ਭੁਗਤਣਾ ਵੀ ਪਏਗਾ। ਮੈਂ ਵੇਖ ਰਿਹਾ ਸੀ, ਸਾਡੇ ਭਾਰਤ ਦੇ ਕਈ ਕੁਝ ਆਗੂਆਂ ਦੇ ਇਸ ਤਰ੍ਹਾਂ ਦੇ ਬਿਆਨ ਆਏ ਕਿ ਜਿਹੜੀ ਉੱਥੋਂ ਦੇ ਪ੍ਰਧਾਨ ਮੰਤਰੀ ਦੀ ਘਰਵਾਲੀ ਹੈ, ਜਦੋਂ ਉਹਨੂੰ ਸਾੜ ਕੇ ਮਾਰ ਦੇਣ ਦੀ ਖਬਰ ਆਈ ਤਾਂ ਸਾਡੇ ਕੁਝ ਸਿਆਸੀ ਲੀਡਰਾਂ ਨੇ ਇਸ ਤਰ੍ਹਾਂ ਕਹਿਣ ਦੀ ਕੋਸ਼ਿਸ਼ ਕੀਤੀ ਕਿ ਇਹ ਨਹੀਂ ਸੀ ਕਰਨਾ ਚਾਹੀਦਾ। ਪਰ ਮੈਂ ਪੁੱਛਣਾ ਚਾਹੁੰਦਾ, ਸਾਡੇ ਜਿਹੜੇ ਕਈ ਸਿਆਸੀ ਆਗੂ ਨੇ, ਕੀ ਉਹ ਦੱਸਣਗੇ ਕਿ ਜਿਹੜੇ ਲੋਕਾਂ ਦੇ ਧੀਆਂ ਪੁੱਤ 20 ਦੀ ਗਿਣਤੀ 'ਚ ਮਾਰ ਦਿੱਤੇ ਗਏ ਨੇਪਾਲ ਦੀ ਸਰਕਾਰ ਦੁਆਰਾ ਤੇ 400 ਦੇ ਕਰੀਬ ਜ਼ਖਮੀ ਕਰ ਦਿੱਤੇ ਗਏ, ਕੀ ਉਹਨਾਂ ਵਾਰੀ ਇਹ ਕਰਨਾ ਚਾਹੀਦਾ ਸੀ? ਉਹਨਾਂ ਵਾਰੀ ਕਿਉਂ ਨਹੀਂ ਕਹਿੰਦੇ ਕਿ ਇਹ ਇੰਜ ਨਹੀਂ ਸੀ ਕਰਨਾ ਚਾਹੀਦਾ? ਇਹ ਵੀ ਕਹਿਣਾ ਚਾਹੀਦਾ ਸੀ ਨਾ, ਪਰ ਇੱਥੇ ਚੁੱਪ ਨੇ। ਦੇਖੋ, ਜਿਹੜੀ ਜਿਹਦੀ ਜਮਾਤ ਹੈ, ਉਹਨੇ ਉਸੇ ਨਾਲ ਭੁਗਤਣਾ। ਲੋਕਾਂ ਨੇ ਲੋਕਾਂ ਨਾਲ ਤੇ ਜੋਕਾਂ ਨੇ ਜੋਕਾਂ ਨਾਲ। ਰਾਜ ਕਰਨ ਵਾਲੇ ਲਗਭਗ ਸਾਰੇ ਦੇਸ਼ਾਂ ਦੇ ਵਿੱਚ ਇੱਕ ਹੀ ਜਮਾਤ ਦੇ ਲੋਕ ਨੇ। ਉਹ ਸਮਰੱਥ, ਉਹ ਅਮੀਰ, ਉਹ ਕਾਰਪੋਰੇਟ, ਉਹ ਸਮਰੱਥ ਲੋਕ ਨੇ। ਉਹ ਪਾਰਟੀਆਂ ਦੇ ਨਾਂ ਚਾਹੇ ਕੋਈ ਜਿੰਨਾ ਮਰਜ਼ੀ ਕੋਈ ਲੁਭਾਉਣਾ ਰੱਖ ਲੇ, ਕੋਈ ਲੋਕ ਪੱਖੀ ਪਾਰਟੀ ਨਾਂ ਰੱਖ ਲੇ, ਕੋਈ ਆਮ ਆਦਮੀ ਪਾਰਟੀ ਨਾਂ ਰੱਖ ਲੇ, ਕੋਈ ਭਾਰਤੀ ਜਨਤਾ ਪਾਰਟੀ ਨਾਂ ਰੱਖ ਲੇ, ਜਿਹੜਾ ਮਰਜ਼ੀ ਜਿਹੜਾ ਮਰਜ਼ੀ ਨਾਂ ਰੱਖੀ ਫਿਰੇ। ਨਾਂ ਰੱਖਣ ਦੇ ਨਾਲ ਨਾ ਕੋਈ ਜਨਤਾ ਪਾਰਟੀ ਬਣ ਜਾਂਦਾ, ਨਾ ਕੋਈ ਆਮ ਆਦਮੀ ਬਣ ਜਾਂਦਾ, ਨਾ ਕੋਈ ਅਕਾਲੀ ਬਣ ਜਾਂਦਾ ਤੇ ਨਾ ਕੋਈ ਹੋਰ ਬਣ ਜਾਂਦਾ। ਨਾਂ ਸਿਰਫ ਲੋਕਾਂ ਨੂੰ ਅਟਰੈਕਟ ਕਰਨ ਲਈ ਰੱਖੇ ਜਾਂਦੇ ਨੇ। ਸੋ ਨੇਪਾਲ ਦੇ ਵਿੱਚ ਜੋ ਹੋਇਆ, ਉਹ ਰੁਕਣਾ ਚਾਹੀਦਾ ਹੈ। ਮੈਂ ਕਹੂੰਗਾ ਕਿ ਉੱਥੇ ਜੋ ਲੋਕ ਚਾਹੁੰਦੇ ਸੀ ਉਹ ਹੋਣਾ ਚਾਹੀਦਾ ਹੈ ਔਰ ਜਿਹੜਾ ਨੁਕਸਾਨ ਲੋਕਾਂ ਦਾ ਸਰਕਾਰ ਨੇ ਕੀਤਾ ਕਤਲ ਕਰਕੇ, ਉਹ ਸਰਕਾਰ ਦੇ ਆਗੂਆਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ ਜਿਨ੍ਹਾਂ ਦੇ ਹੁਕਮ ਦੇ ਉੱਪਰ ਹੋਇਆ, ਔਰ ਦੂਜੀਆਂ ਸਰਕਾਰਾਂ ਨੂੰ ਸਬਕ ਲੈਣਾ ਚਾਹੀਦਾ ਹੈ, ਕੰਨ ਹੋ ਜਾਣੇ ਚਾਹੀਦੇ ਨੇ ਕਿ ਲੋਕਾਂ ਨਾਲ ਕਦੇ ਵੀ ਇਸ ਤਰ੍ਹਾਂ ਦਾ ਪੰਗਾ ਨਾ ਲਿਓ। ਕਿੰਨਿਆਂ ਕੁ ਨੂੰ ਮਾਰ ਸਕਦੀ ਸਰਕਾਰ? 20 ਮਾਰਤੇ ਉੱਥੇ, ਬਾਕੀਆਂ ਨੂੰ ਨਹੀਂ ਮਾਰ ਸਕੀ, ਕਿਉਂਕਿ ਪੁਲਿਸ ਤੇ ਫੌਜ ਦੇ ਸਹਾਰੇ ਤਾਂ ਸਭ ਕੁਝ ਕਰਨਾ, ਤੇ ਪੁਲਿਸ ਤੇ ਫੌਜ ਦੇ ਵਿੱਚ ਕੌਣ ਨੇ? ਉਹ ਜੇ ਤਾਂ ਕਿਸੇ ਮੰਤਰੀਆਂ ਨੇ ਇੰਨੇ ਮੁੰਡੇ ਜੰਮੇ ਹੋਣ ਤੇ ਉਹਨਾਂ ਕੱਲਿਆਂ ਦੇ ਹੀ ਫੌਜ ਪੁਲਿਸ ਹੋਣ, ਫੇਰ ਤਾਂ ਗੱਲ ਵੱਖਰੀ ਹੈ। ਪਰ ਜਿੰਨੀ ਵੀ ਫੋਰਸ ਹੈ, ਪੁਲਿਸ ਹੈ, ਫੌਜ ਹੈ, ਉਹਦੇ 'ਚ ਆਮ ਲੋਕਾਂ ਦੇ ਧੀਆਂ ਪੁੱਤ ਨੇ, ਕਿਸਾਨਾਂ ਦੇ, ਮਜ਼ਦੂਰਾਂ ਦੇ, ਛੋਟੇ ਦੁਕਾਨਦਾਰਾਂ ਦੇ, ਆਮ ਲੋਕਾਂ ਦੇ। ਤੇ ਆਮ ਲੋਕਾਂ ਦੇ ਧੀਆਂ ਪੁੱਤ ਜਦੋਂ ਵੇਖਦੇ ਨੇ ਕਿ ਯਾਰ ਨਜਾਇਜ਼, ਅਸਲੋਂ ਨਜਾਇਜ਼ ਧੱਕਾ, ਤੇ ਸਾਰਾ ਦੇਸ਼ ਇੱਕ ਪਾਸੇ ਖੜ੍ਹ ਗਿਆ, ਲੋਕ ਉੱਠ ਖੜ੍ਹੇ ਨੇ, ਤਾਂ ਫਿਰ ਆਮ ਲੋਕਾਂ ਦੇ ਧੀਆਂ ਪੁੱਤ ਆਪਣੇ ਪਰਿਵਾਰਾਂ ਤੇ ਗੋਲੀ ਨਹੀਂ ਚਲਾਉਂਦੇ ਹੁੰਦੇ, ਉਹ ਫਿਰ ਬੰਦੂਕਾਂ ਜਿਹੜੀਆਂ ਉੱਥੇ ਸੁੱਟ ਦਿੰਦੇ ਨੇ। ਨੇਪਾਲ 'ਚ ਐਵੇਂ ਹੋਇਆ। ਇਸ ਕਰਕੇ ਲੋਕਤੰਤਰ ਨੂੰ, ਜਮਹੂਰੀਅਤ ਨੂੰ ਥਾਂ ਦੇਣੀ ਚਾਹੀਦੀ ਹੈ। ਹਕੂਮਤਾਂ ਨੂੰ, ਸਰਕਾਰਾਂ ਨੂੰ ਲੋਕ ਆਵਾਜ਼ਾਂ ਨੂੰ ਧੱਕੇ ਨਾਲ ਨਹੀਂ ਕੁਚਲਣਾ ਚਾਹੀਦਾ। ਲੋਕ ਇੱਛਾਵਾਂ, ਲੋਕ ਮਰਜ਼ੀਆਂ, ਉਹਨਾਂ ਨੂੰ ਮੰਨਣਾ ਚਾਹੀਦਾ ਹੈ। ਕਾਨੂੰਨ, ਨੀਤੀਆਂ, ਪਾਲਿਸੀਆਂ ਕਾਰਪੋਰੇਟਾਂ ਨੂੰ ਮੁੱਖ ਰੱਖ ਕੇ ਜਾਂ ਆਪਣੀ ਸੌੜੀ ਸੋਚ ਨੂੰ ਮੁੱਖ ਰੱਖ ਕੇ ਨਹੀਂ ਬਣਾਉਣੀਆਂ ਚਾਹੀਦੀਆਂ। ਵਿਸ਼ਾਲ ਜਨਤਾ ਕੀ ਚਾਹੁੰਦੀ ਹੈ, ਉਹਨੂੰ ਮੁੱਖ ਰੱਖ ਕੇ ਬਣਾਉਣੀਆਂ ਚਾਹੀਦੀਆਂ ਨੇ। ਤੇ ਮਿੱਤਰ ਪਿਆਰਿਓ, ਨੇਪਾਲ 'ਚ ਜੋ ਹੋਇਆ, ਉਹ ਅਗਲੇ ਦਿਨਾਂ 'ਚ ਉੱਥੇ ਕੀ ਹੋਏਗਾ, ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਆਪਾਂ ਅਗਲੀ ਵੀਡੀਓ ਦੇ ਵਿੱਚ ਦੇਵਾਂਗੇ। ਤਦ ਤੱਕ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।